ਅੰਮ੍ਰਿਤਸਰ ਦੇ ਬਾਬਾ ਬਕਾਲਾ ਵਿਖੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕੱਢੇ ਜਾ ਰਹੇ ਮੁਹੱਲੇ ਦੇ ਦੌਰਾਨ ਅਚਾਨਕ ਗੋਲੀ ਚੱਲ ਗਈ, ਜਿਸ ਦੇ ਚੱਲਦਿਆਂ ਇੱਕ ਨਿਹੰਗ ਸਿੰਘ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਮਾਮਲੇ ਦੀ ਜਾਂਚ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਐਸਐਸਪੀ ਦਿਹਾਤੀ ਚਰਨਜੀਤ ਸਿੰਘ ਦੇ ਵੱਲੋਂ ਇਸ ਮਾਮਲੇ ਦੀ ਪੁਸ਼ਟੀ ਕੀਤੀ ਗਈ। ਉਹਨਾਂ ਨੇ ਕਿਹਾ ਕਿ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਹ ਮੁਹੱਲਾ ਕੱਢਿਆ ਜਾ ਰਿਹਾ ਸੀ, ਜਿਸ ਦੇ ਵਿੱਚ ਅਚਾਨਕ ਗੋਲੀ ਲੱਗਣ ਦੇ ਨਾਲ ਨਿਹੰਗ ਸਿੰਘ ਜੋਗਿੰਦਰ ਸਿੰਘ ਧੀਰ ਦੀ ਮੌਤ ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਹੋਰ ਕੋਈ ਵੀ ਨਿਹੰਗ ਸਿੰਘ ਜ਼ਖਮੀ ਨਹੀਂ ਹੈ।
ਇਹ ਜਿਹੜਾ ਅੱਜ ਬਾਬਾ ਬਕਾਲਾ ਸਾਹਿਬ ਵਿਖੇ ਜੋ ਅਲੈਜਡਲੀ ਇਹ ਫਾਇਰਿੰਗ ਦੀ ਇੰਸੀਡੈਂਟ ਹੋਈ ਹੈ, ਇਸ ਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹਾਂਗਾ ਕਿ ਅੱਜ ਮਿਤੀ ਵੀਹ ਅਗਸਤ ਨੂੰ ਜਿਹੜਾ ਨਿਹੰਗ ਸਿੰਘਾਂ ਵੱਲੋਂ ਜਿਹੜਾ ਇਹ ਮਹੱਲਾ ਕੱਢਿਆ ਜਾਂਦਾ ਹੈ, ਉਹ ਰੂਟੀਨ ਦੀ ਤਰ੍ਹਾਂ ਕੱਢਿਆ ਜਾ ਰਿਹਾ ਸੀ। ਜਦੋਂ ਸਿੰਘ ਜਿਹੜੇ ਘੋੜਸਵਾਰ ਸੀਗੇ, ਉਹ ਬਹੁਤ ਜੀ ਤੰਗ ਗਲੀ ਦੇ ਵਿੱਚੋਂ ਲੰਘ ਰਹੇ ਸੀਗੇ, ਤਾਂ ਉਹ ਇਕੱਠੇ ਹੋ ਗਏ ਅਤੇ ਉਹਦੇ ਵਿਚਕਾਰ ਜਦੋਂ ਇਹ ਗੋਲੀ ਦੀ ਆਵਾਜ਼ ਆਈ ਤਾਂ ਬਾਕੀ ਤਾਂ ਸਾਰੇ ਸਿੰਘ ਅੱਗੇ ਚਲੇ ਗਏ ਅਤੇ ਇਹ ਸਿੰਘ ਜਿਹੜੇ ਆ ਡਿੱਗ ਪਏ। ਅਤੇ ਜਿੱਥੋਂ ਤੱਕ ਸਾਡੀ ਇਹ ਮੁੱਢਲੀ ਜਿਹੜੀ ਇਨਕੁਆਇਰੀ ਕੀਤੀ ਗਈ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਐਕਸੀਡੈਂਟਲ ਫਾਇਰ ਸੀ ਅਤੇ ਡਾਕਟਰ ਸਾਹਿਬ ਤੋਂ ਵੀ ਇਸ ਚੀਜ਼ ਦੀ ਅਸੀਂ ਜਿਹੜੀ ਹੈ ਵੈਰੀਫਿਕੇਸ਼ਨ ਕਰਾਈ ਹੈ, ਕਿਉਂਕਿ ਜਿਸ ਹਿਸਾਬ ਨਾਲ ਅਤੇ ਜਿਸ ਡਾਇਰੈਕਸ਼ਨ 'ਚ ਇਹ ਗੋਲੀ ਅਤੇ ਛਰਰਾ ਜੋ ਵੀ ਅਲੈਜਡਲੀ ਲੱਗਿਆ ਹੈ, ਉਹ ਉਹ ਜਿਹੜਾ ਹੈ ਉਹ ਐਕਸੀਡੈਂਟਲ ਫਾਇਰ ਦੀ ਇੱਕ ਨਿਸ਼ਾਨੀ ਹੈ। ਇਸ ਤੋਂ ਇਲਾਵਾ ਜਿਹੜਾ ਮੁਹੱਲਾ ਹੈ, ਉਸ ਤੋਂ ਬਾਅਦ ਵੀ ਇਹ ਸ਼ਾਂਤੀਪੂਰਵਕ ਚੱਲ ਰਿਹਾ ਅਤੇ ਸਿਚੁਏਸ਼ਨ ਪੀਸਫੁਲ ਹੈ। ਐਜ਼ ਸੱਚ ਇੱਦਾਂ ਦੀ ਕੋਈ ਜੋ ਕੋਈ ਕੋਈ ਅਸ਼ਾਂਤੀ ਦੀ ਜਿਹੜੀ ਗੱਲ ਹੈ, ਉਹ ਸਾਹਮਣੇ ਨਹੀਂ ਆਈ। ਇਸ ਦੇ ਵਿੱਚ ਜੋ ਜੋ ਮੌਕੇ 'ਤੇ ਲੋਕਾਂ ਨੇ ਸੁਣੇ ਹੈ, ਉਹ ਦੋ ਫਾਇਰ ਦੀ ਆਵਾਜ਼ ਦੀ ਗੱਲ ਕਰਦੇ ਨੇ, ਪਰ ਕਿਉਂਕਿ ਅਜੇ ਇੱਕ ਫਾਇਰ ਜਿਹੜਾ ਹੈਗਾ ਉਹ ਕਨਫਰਮ ਹੋਇਆ ਅਤੇ ਬਾਕੀ ਜਿਹੜਾ ਹੈ ਅਜੇ ਇਨਵੈਸਟੀਗੇਸ਼ਨ ਜਾਰੀ ਹੈ।
ਕੋਈ ਇੰਜਰਡ ਵੀ ਹੈਗਾ ਇਹਦੇ ਵਿੱਚ ਸਰ?
ਅਜੇ ਤੱਕ ਇੰਜਰਡ ਦੀ ਕੋਈ ਇੱਦਾਂ ਦੀ ਸਾਡੇ ਕੋਲ ਰਿਪੋਰਟ ਨਹੀਂ ਆਈ ਹੈ।
ਮ੍ਰਿਤਕ ਦੀ ਪਛਾਣ ਹੋਈ ਸਰ?
ਜਿਹੜਾ ਮ੍ਰਿਤਕ ਹੈਗਾ ਉਸ ਦੇ ਵਿੱਚ ਇਹ ਇਹ ਬਾਬਾ ਹੀਰਾ ਸਿੰਘ ਨੇ, ਏਲੀਆਸ ਕਿੱਲੀ ਬਾਬਾ ਇਹਨਾਂ ਨੂੰ ਕਹਿੰਦੇ। ਇਹਨਾਂ ਦਾ ਪਿੰਡ ਦਿਆਲ ਅਤੇ ਤਰਨਤਾਰਨ ਜ਼ਿਲ੍ਹੇ ਵਿੱਚ ਹੈ ਜੀ।
ਦੱਸਿਆ ਜਾ ਰਿਹਾ ਕਿ ਇੱਕ ਇੰਜਰਡ ਹੋਇਆ, ਉਸ ਨੂੰ ਅੰਮ੍ਰਿਤਸਰ ਹਸਪੀਟਲ ਦੇ ਵਿੱਚ ਭੇਜਿਆ ਗਿਆ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਹਮਣੇ ਆਈ ਹੈ। ਜਿਹੜੇ ਇਹ ਡਿਸੀਜ਼ਡ ਹੋਏ ਨੇ ਨਿਹੰਗ ਸਿੰਘ, ਇਹਨਾਂ ਨੂੰ ਹੀ ਜਿਹੜਾ ਹੈ ਇਹਨਾਂ ਦੇ ਪੋਸਟ ਪੋਸਟਮਾਰਟਮ ਵਾਸਤੇ ਜਿਹੜਾ ਹੈ ਅੰਮ੍ਰਿਤਸਰ ਭੇਜ ਰਹੇ ਹਾਂ।
ਕਾਰਨ ਸਹੀ ਕਾਰਨ ਕੋਈ ਹੁਣ ਤੱਕ ਪਤਾ ਲੱਗੇ ਕਿ ਕੀ ਕਿਵੇਂ ਚੱਲ
ਕਿਸ ਤਰ੍ਹਾਂ ਗੋਲੀ ਚੱਲੀ?
ਐਕਸੀਡੈਂਟਲ ਫਾਇਰ ਹੈ ਜੀ, ਇਹ ਐਕਸੀਡੈਂਟਲ ਫਾਇਰ ਹੈ ਜੀ।
ਐਕਸੀਡੈਂਟ? ਇਹ ਕਨਫਰਮਡ ਹੈ ਜੀ ਕਿ ਹਾਲੇ ਜਾਂਚ ਕਰ ਰਹੇ ਹੋ?
ਆਲਮੋਸਟ ਨਾਈਨਟੀ ਪਰਸੈਂਟ ਕਨਫਰਮ ਹੈ। ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਸਾਡੇ ਕੋਲ ਸੀ ਸੀ ਟੀ ਵੀ ਫੁਟੇਜਸ ਵਗੈਰਾ ਸੀ, ਕਿਉਂਕਿ ਮੇਲੇ ਦੇ ਤਿਆਰੀ ਦੌਰਾਨ ਅਸੀਂ ਸੀ ਸੀ ਟੀ ਵੀ ਫੁਟੇਜਸ ਵਗੈਰਾ ਵੀ ਸਾਰੇ ਉਹਦੀ ਵਿਵਸਥਾ ਕੀਤੀ ਹੋਈ ਹੈ, ਕੈਮਰੇ ਲੱਗੇ ਹੋਏ ਨੇ, ਉਹ ਵੀ ਜਿਹੜੇ ਹੈ ਅਸੀਂ ਚੈੱਕ ਕਰ ਰਹੇ ਹਾਂ।
ਕਿੰਨੇ ਦਲ ਜਿਹੜੇ ਆ ਮਹੱਲਾ ਕੱਢ ਗਏ ਸੀ?
ਬੇਸਿਕਲੀ ਇਹ ਦੋ ਜਿਹੜੇ ਦਲ ਸਾਹਮਣੇ ਆਏ ਨੇ, ਇੱਕ ਬਾਬਾ ਜੋਗਾ ਜੀ ਦਾ ਜਿਹੜੇ ਲੋਕਲ ਨੇ, ਚੱਬੇ ਤੋਂ ਵੀ ਨੇ, ਉਹਨਾਂ ਦਾ ਦਲ ਸੀਗਾ। ਇਸ ਤੋਂ ਇਲਾਵਾ ਜਿਹੜਾ ਬਾਬਾ ਮੇਜਰ ਸਿੰਘ ਜੀ ਜੀ ਨੇ, ਉਹਨਾਂ ਦਾ ਦਲ ਸੀਗਾ। ਇਸ ਤੋਂ ਇਲਾਵਾ ਇੱਕ ਦੋ ਹੋਰ ਜਿਹੜੇ ਹੈਗੇ ਆ, ਜਿਨ੍ਹਾਂ ਦੀ ਸੰਖਿਆ ਛੋਟੀ ਹੈ, ਉਹ ਵੀ ਦਲ ਜਿਹੜੇ ਹੈ ਇਸ ਮੁਹੱਲੇ 'ਚ ਸੀਗੇ ਤੇ ਜੋ ਲੀਗਲ ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ। ਅਸੀਂ ਸਟੇਟਮੈਂਟਸ ਵਗੈਰਾ ਲਵਾਂਗੇ ਤੇ ਜੋ ਵੀ ਹੈ ਅ, ਜਿਹੜੇ ਨਿਹੰਗ ਸਿੰਘ, ਉਹਨਾਂ ਦੀ ਬਾਡੀ ਜਿਹੜੀ ਹੈ ਉਹਦੀ ਪੋਸਟਮਾਰਟਮ ਵਾਸਤੇ ਜਿਹੜੀ ਹੈ, ਕਿਉਂਕਿ ਉਹ ਉਹਦੇ 'ਚ ਕੰਪਲਿਕੇਸ਼ਨਸ ਨੇ ਕੁਝ, ਤੇ ਉਹ ਅੰਮ੍ਰਿਤਸਰ ਸ਼ਿਫਟ ਕਰ ਰਹੇ ਆ ਤੇ ਉਸ ਤੋਂ ਬਾਅਦ ਜਿਹੜੀ ਹੈ ਨਾਲ।
ਐਸਐਸਪੀ ਦਿਹਾਤੀ ਨੇ ਕਿਹਾ ਕਿ ਇਹ ਮੁਹੱਲਾ ਕੱਢਦੇ ਦੌਰਾਨ ਤੰਗ ਗਲੀ ਦੇ ਵਿੱਚੋਂ ਗੁਜ਼ਰਦਿਆਂ ਹਾਦਸਾ ਵਾਪਰਿਆ। ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਕੋਈ ਵੀ ਨਿਹੰਗ ਸਿੰਘ ਜ਼ਖਮੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਜਾਰੀ ਹੈ। ਆਸ-ਪਾਸ ਦੇ ਸਾਰੇ ਹੀ ਸੀਸੀਟੀਵੀ ਖੰਗਾਲੇ ਜਾ ਚੁੱਕੇ ਨੇ, ਜਿਸ ਦੇ ਵਿੱਚੋਂ ਇਹ ਸਿੱਟਾ ਨਿਕਲਦਾ ਹੈ ਕਿ ਇਹ ਅਚਾਨਕ ਗੋਲੀ ਚੱਲਣ ਨਾਲ ਹਾਦਸਾ ਵਾਪਰਿਆ। ਉਹਨਾਂ ਨੇ ਕਿਹਾ ਕਿ ਇਸ ਦੇ ਬਾਵਜੂਦ ਮਾਮਲੇ ਦੀ ਡੂੰਘਾਈ ਨਾਲ ਜਾਂਚ ਜਾਰੀ ਹੈ। Bureau report, Jagbani T V.